ਲਓ ਜੀ, Parhi ਪਿੰਡ ਦੇਖੋ ਜੀ, ਆ ਦੇਖੋ ਜੀ ਕੁੱਪ ਬਣੇ ਹੋਏ ਨੇ ਔਰ ਬਹੁਤ ਵਧੀਆ ਦ੍ਰਿਸ਼, ਖਜੂਰਾਂ ਵੀ ਲੱਗੀਆਂ ਨੇ। ਆਹ ਦੇਖੋ ਜੀ, ਸਾਰਾ ਆਲਾ ਦੁਆਲਾ ਮੈਂ ਤੁਹਾਨੂੰ ਦਿਖਾ ਰਿਹਾ। ਗੁਰਦੁਆਰਾ ਸਾਹਿਬ ਆ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਨਾਮ ਸ਼੍ਰੀ ਵਾਹਿਗੁਰੂ। ਆਹ ਲਓ ਜੀ, ਪਿੰਡ ਦਾ ਟੋਭਾ ਆ ਗਿਆ ਜੀ। ਟੋਭਾ ਹੈ ਜੀ ਇਹ ਪਿੰਡ ਦਾ ਜੀ?
ਹਾਂਜੀ ਜੀ, ਇਹ ਪਿੰਡ ਦਾ ਟੋਭਾ ਹੈ ਜੀ।
ਹਾਂਜੀ, ਪੁਰਾਣਾ ਟੋਭਾ ਹੈ।
ਹਾਂਜੀ।
ਆਹ ਦੇਖੋ ਜੀ, ਟੋਭੇ ਦੇ ਨਾਲ ਖਜੂਰ ਖੜੀ ਕਿੰਨੀ ਸੋਹਣੀ ਲੱਗ ਰਹੀ ਹੈ। ਬਹੁਤ ਵਧੀਆ ਪਿੰਡ ਹੈ ਜੀ Parhi। ਆਹ ਸਥਾਨ ਕਿਹੜਾ ਜੀ?
ਇਹ ਜੀ ਸਾਡੇ ਪਿੰਡ ਦਾ ਨਗਰ ਖੇੜਾ ਜੀ।
ਨਗਰ ਖੇੜਾ।
ਹਾਂਜੀ, ਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ ਜੀ।
ਲਓ ਜੀ, ਆ ਗੁਰਦੁਆਰਾ ਸਾਹਿਬ ਵੀ ਨਾਲ ਆ ਗਿਆ, ਨਗਰ ਖੇੜਾ ਵੀ ਆ ਗਿਆ ਨਾ ਜੀ। ਨਗਰ ਖੇੜਾ ਜੀ Parhi ਪਿੰਡ ਦਾ। ਆਹ ਦੇਖੋ ਜੀ ਪਿੰਡ ਦਾ ਦ੍ਰਿਸ਼ ਆ ਤੁਹਾਨੂੰ ਦਿਖਾ ਰਿਹਾ ਜੀ ਮੈਂ। Parhi ਪਿੰਡ ਰੋਪੜ ਜ਼ਿਲ੍ਹੇ ਦਾ ਪੁਰਾਣਾ ਪਿੰਡ ਜੀ। ਕਿਸੇ ਦਾ ਇਸ ਪਿੰਡ ਨਾਲ ਵਾਹ ਵਾਸਤਾ ਹੈ ਤਾਂ ਜ਼ਰੂਰ ਕਮੈਂਟ ਵੀ ਕਰਿਓ। ਆਹ ਦੇਖੋ ਜੀ ਇੱਧਰਲੇ ਪਾਸੇ ਕਿੰਨਾ ਸੋਹਣਾ ਜਿਹੜਾ ਹੈ ਵਾਤਾਵਰਨ ਹੈ, ਮਾਹੌਲ ਹੈ। ਦਰਖਤ ਬਹੁਤ ਲੱਗੇ ਹੋਏ ਜੀ ਤੁਹਾਡੇ ਪਿੰਡ ਦੇ ਵਿੱਚ।
ਹਾਂਜੀ ਜੀ।
Parhi ਪਿੰਡ ਕਹਿੰਦੇ ਨੇ ਇਹ ਕਿਸੇ ਵੇਲੇ ਮੁਸਲਮਾਨਾਂ ਦਾ ਪਿੰਡ ਹੁੰਦਾ ਸੀ Parhi ਪਿੰਡ, ਔਰ ਹੁਣ ਜਿਹੜਾ ਹੈ ਕਾਫੀ ਸਮਾਂ ਹੋ ਗਿਆ। ਔਰ ਹੋਰ ਇਹਦੀ ਖਾਸੀਅਤ ਹੈ ਕਿ ਪਿੰਡ ਜਿਹੜਾ ਆਲੇ ਦੁਆਲੇ ਦੇ ਖੇਤਾਂ ਨਾਲੋਂ ਉੱਚਾ ਹੈ। ਇਹ ਉੱਚਾ ਹੈ ਜੀ ਪਿੰਡ ਥੋੜ੍ਹਾ ਜਿਹਾ?
ਇਹ ਹਾਂਜੀ ਜੀ, ਮਤਲਬ ਕਿ ਇਹ ਪਿੰਡ ਸਾਡਾ ਆਲੇ ਦੁਆਲੇ ਦੇ ਖੇਤਾਂ ਨਾਲੋਂ ਕਾਫੀ ਉੱਚਾ ਹੈ। ਪਾਣੀ ਦੀ ਮਾਰ ਘੱਟ ਹੈ ਜੀ ਉੱਤੇ ਪਿੰਡ ਦੇ।
ਪਾਣੀ ਦੀ ਮਾਰ ਘੱਟ ਹੈ। ਪਿੰਡ ਦਾ ਨਾਮ ਹੈ ਜੀ Parhi, ਰੋਪੜ ਜ਼ਿਲ੍ਹੇ ਦਾ ਬੜਾ ਪੁਰਾਣਾ ਪਿੰਡ ਹੈ Parhi ਪਿੰਡ ਹੈ। ਮੈਂ ਤੁਹਾਨੂੰ ਦਿਖਾ ਰਿਹਾ ਜੀ ਪਿੰਡ ਦਾ ਆਲਾ ਦੁਆਲਾ, ਬਹੁਤ ਵਧੀਆ ਜਿਹੜਾ ਹੈ ਮਾਹੌਲ ਇਸ ਪਿੰਡ ਦਾ। ਲਓ ਜੀ, Parhi ਪਿੰਡ ਦਾ ਟੋਭਾ ਜੀ, ਟੋਭੇ ਦੇ ਨਾਲ ਲੱਗੀ ਖਜੂਰ ਜੀ। ਹੈਂ, ਕਿੰਨਾ ਸੋਹਣਾ ਦ੍ਰਿਸ਼ ਬਣ ਰਿਹਾ, ਖਜੂਰ ਦਾ ਪਰਛਾਵਾਂ ਦਿਖ ਰਿਹਾ ਜੀ ਵਿੱਚ ਪਾਣੀ ਦੇ। Parhi ਪਿੰਡ, ਆਹ Parhi ਪਿੰਡ ਦਾ ਗਰਾਊਂਡ ਆ ਗਿਆ ਜੀ। ਆਹ ਦੇਖੋ ਜੀ, ਜਵਾਨ ਲੱਗੇ ਹੋਏ ਨੇ ਖੇਡਣ। ਵਾੜ ਦਿਓ ਜੀ ਅੰਦਰ ਗਰਾਊਂਡ ਦੇ, ਹੈਂ ਚੱਲਣ ਤੋਂ ਦੇਖੀਏ ਤਾਂ ਅਸੀਂ। ਅੱਜ ਕੱਲ੍ਹ ਤਾਂ ਖੇਡਦੇ ਨਹੀਂ ਲੋਕੀ, ਹੈਂ ਫੋਨਾਂ ਪਰ ਲੱਗੇ ਹੋਏ ਆ। ਆਹ ਲਓ ਜੀ, ਚੱਲ ਲੈ ਜਾਓ ਜੀ ਗਾਹਾਂ ਨੂੰ, ਗਾਹਾਂ ਨੂੰ ਲੈ ਜਾਓ। ਉਹ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਚੱਲ ਰਿਹਾ ਮੈਚ, ਚੱਲ ਰਿਹਾ ਮੈਚ। ਉਹ ਵਾਹ ਜੀ ਵਾਹ, ਚੱਲ ਰਿਹਾ ਜੀ ਮੈਚ ਇੱਥੇ Parhi ਪਿੰਡ ਦੇ ਵਿੱਚ। ਉਹ ਬੱਲੇ ਬੱਲੇ ਬੱਲੇ। ਆਹ ਲਓ ਜੀ, ਉਹ ਤੇਰੀ। ਆ ਦੇਖੋ ਜੀ, Parhi ਪਿੰਡ ਦੇ ਗੱਭਰੂ ਲੱਗੇ ਹੋਏ ਨੇ ਖੇਡਣ। ਨਜ਼ਾਰਾ ਆ ਗਿਆ ਜੀ ਦੇਖ ਕੇ ਤੁਹਾਨੂੰ। ਚੱਲਣ ਦਿਓ ਗੇਮ ਨੂੰ। ਰੋਜ਼ ਖੇਡਦੇ ਆ? ਹਾਂਜੀ ਹਾਂਜੀ। ਵਾਹ ਜੀ ਵਾਹ। ਆ ਦੇਖੋ ਜੀ Parhi ਪਿੰਡ ਔਰ ਗਰਾਊਂਡ ਦੇ ਵਿੱਚ ਚੱਲ ਰਹੀ ਜੀ ਗੇਮ ਨਜ਼ਾਰੇਦਾਰ। ਆ ਲਓ ਜੀ, ਦੇਖੋ ਪੈਣ ਲੱਗੀ ਜੀ। ਚਲੋ ਜੀ, ਸਰਵਿਸ ਹੋਣ ਲੱਗੀ ਹੈ ਜੀ। ਇਹ ਲੈ ਜੀ, ਲੈ ਜੀ। ਉਹ ਬੱਲੇ, ਉਹ ਬੱਲੇ, ਬੱਲੇ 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 ਬੱਲੇ।
ਨੰਬਰ ਲੈ ਗਿਆ। ਲਓ ਜੀ, ਇਹ Parhi ਪਿੰਡ ਦੇ ਨੌਜਵਾਨ ਗੱਭਰੂ ਜੀ ਖੇਡ ਰਹੇ ਨੇ, ਇਹਨਾਂ ਨਾਲ ਗੱਲਾਂ ਬਾਤਾਂ ਮਾਰਦੇ ਆ। ਭਾਜੀ, ਬਹੁਤ ਵਧੀਆ ਲੱਗਿਆ ਜੀ, ਗੇਮ ਚੱਲ ਰਹੀ ਹੈ, ਪਸੀਨਾ ਆਇਆ ਪੂਰਾ ਹੈ, ਤਸੱਲੀ ਹੋਈ ਹੋਈ ਹੈ, ਬਹੁਤ ਵਧੀਆ।
ਹਾਂਜੀ ਹਾਂਜੀ, ਫੁੱਲ ਫੁੱਲ।
ਦੇਖੋ ਨਾ, ਸ਼ਹਿਰਾਂ ਦੇ ਵਿੱਚ ਬੱਚੇ ਜਿਹੜੇ ਆ ਉਹ ਫੋਨਾਂ ਪਰ ਲੱਗੇ ਹੋਏ ਆ, ਤੁਸੀਂ ਇੱਥੇ ਪਸੀਨਾ ਕੱਢ ਰਹੇ ਆ, ਕਿਆ ਕਹਿੰਦੇ ਆ ਤੁਸੀਂ?
ਹਾਂਜੀ, ਸਾਡੇ ਵਾਲੇ ਵੀ ਲੱਗ ਜਾਂਦੇ, ਪਰ ਸ਼ਾਮ ਨੂੰ ਖੇਡੀ ਜਾਂਦੇ ਆ ਜੀ ਵਧੀਆ। ਪਹਿਲਾਂ ਮਾੜਾ ਮੋਟਾ ਚਲਾਈ ਜਾਂਦੇ ਫੋਨ ਤਾਂ ਸਾਰੇ ਹੀ ਚਲਾਉਂਦੇ ਆ ਹੁਣ।
ਅੱਛਾ, ਫੋਨ ਵੀ ਚਲੋ ਤਾਂ ਫੇਰ ਵੀ ਜੇ ਗੇਮ ਖੇਡੀ ਜਾਓਗੇ ਤਾਂ ਉਹਨਾਂ ਨੁਕਸਾਨ ਨਹੀਂ ਹੋਊਗਾ, ਜਾਣੀ ਐਕਟੀਵਿਟੀ ਹੁੰਦੀ ਹੈ, ਭੱਜ ਨੱਠ ਹੁੰਦੀ ਹੈ।
ਹਾਂਜੀ ਹਾਂਜੀ, ਐਕਟੀਵਿਟੀ ਹੁੰਦੀ ਰਹਿੰਦੀ ਆ, ਫਿੱਟ ਰਹਿੰਦਾ ਬੰਦਾ।
ਜਿੱਦਾਂ ਤੁਹਾਨੂੰ ਪਸੀਨਾ ਆਇਆ। ਕੀ ਨਾਂ ਕੀ ਤੁਹਾਡਾ?
ਮੇਰਾ ਪਰਮਿੰਦਰ ਸਿੰਘ।
ਉਹ ਆ ਜਾਓ, ਇਹਨਾਂ ਨੂੰ ਸੱਦ ਲਓ ਨੇੜੇ, ਸੰਗਰੇ ਬਹੁਤ ਹੈ ਇਹ। Parhi ਪਿੰਡ, Parhi ਪਿੰਡ ਵਾਲੇ, Parhi ਪਿੰਡ ਵਾਲੇ ਸੰਗਦੇ ਆ ਹਨਾ।
ਯਾਰ ਦੱਸੋ ਮਾੜਾ ਮੋਟਾ ਬਾਈ ਨੂੰ ਕਰੀਏ ਵਿਹਲਾ
ਆ ਗਏ ਬਾਈ ਜੀ, ਆ ਗਏ, ਆ ਗਏ। ਬਾਈ ਜੀ, ਕਿਆ ਨਾਮ ਹੈ?
ਜਤਿੰਦਰ ਸਿੰਘ ਹੈ ਜੀ।
ਜਤਿੰਦਰ ਸਿੰਘ।
ਹਾਂਜੀ।
ਆ ਜਾਓ, ਆ ਜਾਓ ਯਾਰ, ਕਾਹਨੂੰ ਸੰਗੀ ਜਾਂਦੇ ਹੈ, ਹੱਦ ਹੋ ਗਈ।
ਆਇਓ ਦੀਪ, ਦੋ ਯਾਰ ਇੰਟਰਵਿਊ ਮੜੀ।
ਆ ਜਾਓ, ਆ ਜਾਓ, ਆ ਜਾਓ। ਕਿਆ ਨਾਮ ਜੀ ਤੁਹਾਡਾ?
ਹਰਦੀਪ ਸਿੰਘ।
ਹਰਦੀਪ ਸਿੰਘ ਜੀ ਲੱਗੇ ਹੋਏ ਨੇ। ਆ ਜਾ ਪੁੱਤ, ਆ ਜਾ ਨੇੜੇ ਨੂੰ, ਆ ਜਾ, ਆ ਜਾ, ਆ ਜਾ। ਆ ਲਓ ਜੀ, ਦੇਖੋ ਜੀ, ਤੁਹਾਨੂੰ ਮਿਲਾ ਰਿਹਾ ਜੀ। ਕਿਆ ਨਾਮ ਹੈ? ਗੁਰਕੀਰਤ। ਕਿਹੜੀ ਕਲਾਸ ਹੈ?
Plus two.
Plus two. ਕਿਆ ਸਬਜੈਕਟ ਰੱਖੇ ਹੈ? ਆਰਟਸ ਰੱਖੇ ਹੋਏ ਹੈ। ਹਾਂਜੀ।
ਵਿਕਰਮ ਸਿੰਘ ਜੀ।
ਵਿਕਰਮ ਸਿੰਘ, ਕਿਹੜੀ ਕਲਾਸ?
ਬਾਰ੍ਹਵੀਂ।
ਬਾਰ੍ਹਵੀਂ। ਉਹ ਆ ਜਾਓ ਯਾਰ, ਸੰਗੀ ਜਾਂਦੇ, ਮੈਨੂੰ ਤੁਹਾਡੇ ਕੋਲ ਆਉਣਾ ਪੈਣਾ। ਆ ਲੈ, ਇਹਨੂੰ ਫੜਦਾ ਪਹਿਲਾਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਕਿਆ ਹਾਲ ਚਾਲ ਹੈ ਜੀ?
ਹਾਂਜੀ, ਠੀਕ ਹੈ ਜੀ, ਵਧੀਆ।
ਠੀਕ ਠਾਕ ਹੈ?
ਹਾਂਜੀ, ਵਧੀਆ।
ਬੜੇ ਸਮਾਰਟ ਲੱਗ ਰਹੇ ਤੁਸੀਂ ਹੈਂ।
ਨਹੀਂ ਨਹੀਂ, ਤੁਹਾਡੀ ਕਿਰਪਾ ਮਹਾਂਪੁਰਸ਼ਾਂ ਦੀ।
ਕਿਆ
ਹਾਂਜੀ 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 ਹਾਂਜੀ, ਜਿੰਨਾ ਟਾਈਮ ਹੁੰਦਾ ਖੇਡੀ ਜਾਈਦਾ।
ਰੋਜ਼ ਖੇਡਦੇ ਆ ਕੇ? ਕਿਆ ਨਾਂ ਕੀ ਹੈ?
ਜਗਮਨਦੀਪ ਸਿੰਘ ਹੈ ਜੀ।
ਜਗਮਨਦੀਪ।
ਹਾਂਜੀ।
ਕਿਆ ਕਹਿੰਦੇ ਜੀ ਇਹਦਾ?
ਇਹਦਾ ਐਫਰਟ ਬਹੁਤ ਹੈ ਜੀ, ਸੰਘਰਸ਼ੀ ਬੰਦਾ ਇਹ
ਐਫਰਟ ਬਹੁਤ ਹੈ, ਸੰਘਰਸ਼ੀ ਬੰਦਾ ਹੈ।
ਮਾੜਾ ਮੋਟੀ ਕਰ ਲਈ ਇਸ
ਪੂਰਾ ਪੂਰਾ।
ਆਹ ਤਾਂ ਫਿਲਮੀ ਐਕਟਰ ਲੱਗ ਰਿਹਾ ਮੈਨੂੰ ਯਾਰ। ਹੈਂ?
ਨਹੀਂ ਨਹੀਂ, ਤੁਹਾਡੇ ਮਾ ਨਹੀਂ,
ਐਕਟ ਐਕਟਿੰਗ ਘੱਟ ਕਰਦਾ ਜਾਣੀ, ਕੰਮ ਓਰੀਜਨਲ ਹੀ ਕਰਦਾ ਇਹ ਸਾਰੇ।
ਹਾਂ, ਅੱਛਾ, ਕੰਮ ਓਰੀਜਨਲ ਕਰਦਾ ਹੈ।
ਮਾੜੀ ਮੋਟੀ ਕਰ ਲਈ ਸੇਵਾ ਕਰ।
ਦੇਖੋ, ਅਸੀਂ ਸਾਡਾ ਚੈਨਲ ਹੈ Balle Balle Films & Records.
ਹਾਂਜੀ ਹਾਂਜੀ
ਮੈਨੂੰ ਆ ਸਾਰਾ ਉਪਰਾਲਾ ਤੁਹਾਡਾ ਬਹੁਤ ਵਧੀਆ ਲੱਗਿਆ।
ਹਾਂਜੀ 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 ਹਾਂਜੀ, ਇਹ ਪਿੰਡ ਬਹੁਤ ਸੋਹਣਾ ਜੀ ਸਾਡਾ।
ਤੁਸੀਂ ਖੇਡ ਰਹੇ ਸੀਗੇ, ਅਸੀਂ ਪਿੰਡ ਦਿਖਾਇਆ ਤੁਹਾਡਾ ਸਾਰਾ ਘੁੰਮ ਕੇ, ਤੇ ਆ ਪਿੰਡ ਨਜ਼ਾਰਾ ਆ ਗਿਆ ਸਾਨੂੰ, ਰੂਹ ਖਿੜ ਗਈ ਸਾਡੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਆਹ ਨਿਆਣੇ ਦੇਖ ਕੇ, ਤੁਹਾਨੂੰ ਸਾਰਿਆਂ ਨੂੰ ਦੇਖ ਕੇ ਖੇਡਦੇ, ਮੇਰਾ ਦਿਲ ਕਰਿਆ ਵੀ ਯਾਰ ਇਹਨਾਂ ਨਾਲ ਗੱਲਬਾਤ ਵੀ ਕਰੀਏ।
ਹੂੰ ਨਹੀਂ, ਇਹ ਸਾਡੇ ਪਿੰਡ ਦੀ ਖੂਬਸੂਰਤੀ ਵੀ ਹੈ ਜੀ ਇਹ, ਕਿ ਇਸ ਪਿੰਡ ਦਾ ਮੁੰਡਾ ਕੋਈ ਵੀ ਆ ਚਿੱਟੇ ਵਰਗੇ ਨਸ਼ੇ 'ਚ ਨਹੀਂ ਹੈਗਾ ਜੀ।
ਹਾਂ, ਠੀਕ ਹੈ
ਹਾਂ, ਇਹ ਪਿੰਡ ਬਹੁਤ ਖੂਬਸੂਰਤ ਪਿੰਡ ਹੈ ਅਤੇ ਇਸ ਪਿੰਡ ਦੇ ਵਿੱਚ ਮਤਲਬ ਪਿਆਰ ਮੁਹੱਬਤ ਇਤਫਾਕ ਬਣਿਆ ਹੋਇਆ ਸਾਰਿਆਂ ਦਾ, ਅਤੇ ਨੌਜਵਾਨ ਜਿਹੜੇ ਆ ਉਹ ਪ੍ਰੇਰਿਤ ਆ ਆਪਣੇ ਖੇਡ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ।
ਜੀ। ਵਾਹ ਜੀ ਵਾਹ। ਦੇਖੋ ਜੀ, Parhi ਪਿੰਡ ਵਾਸਤੇ ਤਾੜੀਆਂ ਹੋ ਜਾਣ ਜੀ ਜ਼ੋਰਦਾਰ,
ਆਇਓ ਗੇਮ ਦਿਖਾਈਏ ਹੁਣ ਤੁਹਾਨੂੰ ਜੀ।
ਜ਼ੋਰਦਾਰ ਤਾੜੀਆਂ ਹੋ ਜਾਣ ਜੀ। ਕੋਈ ਕਹਿੰਦੇ ਜੀ ਨਸ਼ੇ 'ਚ ਨਹੀਂ ਹੈ ਸਾਰੇ ਹੈ
ਭੰਗੜਾ ਵੀ ਪਾਉਂਦਾ, ਬਾਅਦ 'ਚ ਦਿਖਾਉਂਗੇ ਭੰਗੜਾ ਪਾ ਕੇ।
ਪਾ ਦੇ ਹੁਣੇ ਬੋਲੀ ਨਾਲੇ। ਆ ਜਾ, ਆ ਜਾ। ਚਲੋ ਜੀ, ਗੇਮ ਚੱਲਣ ਦਿਓ।
ਠੀਕ ਆ, ਚਲੋ ਜੀ।
thank you ਜੀ, thank you, thank you, thank you. ਦਿਖਾਣਾ ਜੀ ਗੇਮ ਹੈ। ਚਲੋ ਜੀ, ਆਓ ਜੀ, ਆਓ। ਦੇਖੋ ਜੀ ਚੱਲਦੀ ਗੇਮ Parhi ਪਿੰਡ ਦੇ ਵਿੱਚ। ਵਾਹ ਜੀ ਵਾਹ, ਵਾਹ ਜੀ ਵਾਹ।
ਵਾਹ ਜੀ ਵਾਹ, ਨੰਬਰ ਆ ਗਿਆ ਜੀ।
ਆ ਲਓ ਜੀ, ਬਜ਼ੁਰਗ ਵੀ ਬੈਠੇ ਨੇ Parhi ਪਿੰਡ ਦੇ, ਔਰ ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਪਤਾ ਕਰਦੇ ਹਾਂ ਵੀ ਕਿਆ ਹਿਸਾਬ ਕਿਤਾਬ ਹੈ Parhi ਪਿੰਡ ਦਾ। ਇਹਨਾਂ ਦਾ ਪਿੰਡ ਦਿਖਾ ਰਹੇ ਹਾਂ ਜੀ ਅਸੀਂ।
ਬਾਪੂ ਜੀ ਸਤਿ ਸ੍ਰੀ ਅਕਾਲ, ਕਿਆ ਹਾਲ ਚਾਲ ਹੈ ਬਾਪੂ ਜੀ? ਲਓ ਜੀ, ਬਾਪੂ ਜੀ ਤਾਂ ਮੂਹੜਾ ਲੈ ਕੇ ਬੈਠੇ ਨੇ, ਵਧੀਆ ਕੁਰਸੀ ਬੜੀ ਘੈਂਟ ਹੈ। ਇਹ ਕਿੱਥੇ ਤੇ ਮੰਗਾਈ ਕੁਰਸੀ ਇਹ?
ਇਹ ਬਾਹਰ ਤੇ ਆਈ ਹੈ।
ਬਾਹਰ ਤੇ ਆਈ ਹੈ, ਜਰਮਨ ਤੇ ਆਈ ਹੈ।
ਨਾ ਬਲਾਚੌਰ ਤੇ ਆਈ, ਬਲਾਚੌਰ ਤੇ।
ਹੈ
ਮੈਂ ਤਾਂ ਅਮਰੀਕਾ ਤੇ ਗਿਆ ਵਾ।
ਤੁਸੀਂ ਅਮਰੀਕਾ ਤੇ ਕਿਹਾ ਵੀ ਅਮਰੀਕਾ ਤੇ ਆਈ ਹੈ।
ਹਾਂ,
ਹੈ ਬੜੀ ਸਟਰੋਂਗ ਹੈ, ਬੜੀ ਤਗੜੀ ਹੈ ਯਾਰ ਕੁਰਸੀ ਹੈ। ਵਾਹ ਜੀ ਵਾਹ, ਕੁਰਸੀ ਦਾ ਤਾਂ ਰੌਲਾ ਪਿਆ ਹੋਇਆ ਸਾਰੇ ਪਾਸੇ ਹੈ। ਮੰਤਰੀ ਸੰਤਰੀ ਸਭ ਹੈ, ਮੰਤਰੀ ਸੰਤਰੀ ਸਭ ਕੁਰਸੀਆਂ ਪਿੱਛੇ ਨੱਠੇ ਫਿਰਦੇ ਆ।
ਕੁਰਸੀ ਵਿੱਚ ਇਹ ਸਹੀ ਗੱਲ।
ਹੈ ਗੱਲ ਪੱਕੀ ਹੈ ਨਾ ਜੀ? ਆ ਦੇਖੋ ਜੀ, Parhi ਪਿੰਡ ਦੇ ਵਿੱਚ ਅਸੀਂ ਆ ਗਏ। ਅਸੀਂ ਨਾ ਪਿੰਡ ਦਿਖਾ ਰਹੇ ਹਾਂ ਤੁਹਾਡਾ ਬਾਪੂ ਜੀ, Parhi ਪਿੰਡ। ਤੁਹਾਡਾ ਨਾਂ ਕੀ ਹੈ?
ਮੇਹਰ ਸਿੰਘ।
ਮਿਹਰ ਸਿੰਘ ਜੀ। ਉਮਰ ਕਿੰਨੀ ਹੋ ਗਈ?
ਸਤਾ- ਸਤਾਸੀ।
ਸਤਾਸੀ ਸਾਲ ਹੋ ਗਈ ਉਮਰ। ਵਾਹ ਜੀ ਵਾਹ, ਕਾਇਮ ਹੈ ਜੀ। ਇਹ ਸਤਾਸੀ ਸਾਲ ਦੇ ਬਜ਼ੁਰਗ ਨੇ ਜੀ, ਗੱਭਰੂ ਹੈ ਇਹ। ਮੈਂ ਕਹਿੰਦਾ ਜਿਹੜੇ ਹੱਸਦੇ ਆ, ਹੈਂ, ਜਿਨ੍ਹਾਂ ਦੇ ਚਿਹਰੇ ਪਰ ਮੁਸਕਰਾਹਟ ਹੈ, ਉਹ ਜਵਾਨੇ ਹੁੰਦਾ, ਗੱਭਰੂ ਹੁੰਦਾ, ਹਨਾ?
ਨਾ ਸਹੀ ਗੱਲ ਹਾਂ, ਮੇਰੇ ਨਾਲ ਪੈਰਾਲਾਈਜ਼ ਹੋ ਗਿਆ ਇਹ ਕਰਕੇ ਬੈਠ ਜਾ, ਨਹੀਂ ਤਾਂ ਅਸੀਂ ਤਾਂ ਆ ਕਾਇਮ ਸੀ।
ਆ ਲਓ ਜੀ, ਕਾਇਮ ਹੈ, ਕਾਇਮ, ਹੁਣ ਵੀ ਕਾਇਮ ਹੈ, ਕੁਛ ਨਹੀਂ ਹੋਇਆ। ਇਹ ਇਹ ਹੋ ਜਾਣਾ ਸੈੱਟ।
ਆਹੀ ਆਹੀ ਪਾਸਾ ਵਾ।
ਇਹ ਇਹ ਤਾਂ ਚਾਰ ਛੇ ਮਹੀਨੇ ਬਾਅਦ ਸੈੱਟ ਹੈ, ਇਹ ਪੂਰਾ ਜਮੀ ਸੈੱਟ ਹੋ ਜਾਣਾ। ਜਿਹੜੇ ਹਿਸਾਬ ਨਾਲ ਤੁਸੀਂ ਹੱਸ ਰਹੇ ਹੋ, ਹਾਂਜੀ, ਜਿੱਦਾਂ ਤੁਸੀਂ ਆਪਣਾ ਜੇਰਾ ਰੱਖਿਆ ਹੈ, ਉਸ ਮਾਲਕ ਤੇ ਵਿਸ਼ਵਾਸ ਰੱਖਿਆ, ਆਪੇ ਸਭ ਠੀਕ ਹੋਣਾ। ਹੁਣ ਤੱਕ ਉਹਨੇ ਹੀ ਕਰਿਆ ਸਭ ਠੀਕ। ਸਤਾਸੀ ਸਾਲ ਦੀ ਉਮਰ ਹੋ ਗਈ, ਥੋੜੀ ਹੈ ਕਿਤੇ।
ਦੋ ਨੌਕਰੀਆਂ,
ਦੋ ਨੌਕਰੀਆਂ ਕਾਹਦੀਆਂ ਕਾਹਦੀਆਂ?
ਫੌਜ ਦੀ ਇਹ ਇੰਪਲਾਈਮੈਂਟ ਐਕਸਚੇਂਜ।
ਫੌਜ ਦੀਆਂ। ਅੱਛਾ,
ਦੋ ਹਜ਼ਾਰ ਤਿੰਨ ਚ ਰਿਟਾਇਰ ਹੋਇਆ।
ਲੈ ਫਿਰ ਤਾਂ ਤੁਸੀਂ ਪੂਰਾ ਗੇੜਾ ਕੱਢਿਆ ਹੋਇਆ ਹੈ।
ਪੂਰਾ।
ਕੁਰਸੀ ਮੈਨੂੰ ਯਾਰ ਆ ਦੇਖੋ, ਮੈਂ ਕੁਰਸੀ ਦਿਖਾਣੀ ਚਾਹੁੰਦਾ, ਬਾਪੂ ਦੀ ਟੋਰ ਦਿਖਾਣੀ ਚਾਹੁੰਦਾ।
ਨੌਕਰੀ ਵੀ ਦੱਸ ਦੇ, ਦੋ ਕਰੀਆਂ।
ਆਹ ਲਓ ਜੀ, ਦੋ ਨੌਕਰੀਆਂ ਕਰੀਆਂ ਹੋਈਆਂ ਜੀ, ਔਰ ਇਹ ਕੁਰਸੀ ਅਮਰੀਕਾ ਤੇ ਆਈ ਹੈ ਬਾਪੂ ਦੀ। ਹੈ ਇਹ ਜਿਹੜੇ ਵਿੱਚ ਬੈਠੇ ਗਵਾਂਢੀ ਆ ਆ ਗਏ ਇੱਧਰਲੇ ਪਾਸੇ। ਆਓ ਜੀ ਬਾਊ ਜੀ ਤੁਸੀਂ। ਇਹ ਕਹਿੰਦੇ ਆ ਵੀ ਬਲਾਚੌਰ ਤੇ ਆਈ ਹੈ, ਬਲਾਚੌਰ ਕਿਆ ਤਾਂ ਵਿੱਚ ਨੂੰ ਆ ਗਿਆ, ਉਹ ਕਿਕਣਾ ਆ ਗਿਆ?
ਬਾਅਦ 'ਚ ਉਹੀ ਕਹਿੰਦੇ ਆ।
ਆਓ ਜੀ ਆਓ, ਹੁਣ ਨੇੜੇ ਆ ਕੇ ਦੱਸੋ ਕਿੱਥੋਂ ਬਲਾਚੌਰ ਕਹਿੰਦੇ ਤੁਸੀਂ ਬਲਾਚੌਰ ਤੇ ਆਈ ਕੁਰਸੀ? ਤੁਸੀਂ ਕਹਿੰਦੇ ਬਲਾਚੌਰ ਤੇ ਆਈ ਕੁਰਸੀ, ਬਾਪੂ ਕਹਿੰਦਾ ਅਮਰੀਕਾ ਤੇ ਆਈ ਕੁਰਸੀ।
ਬਾਪੂ ਦੀ ਯਾਦਾਸ਼ਤ ਇੰਨੀ ਕਮਜ਼ੋਰ ਆ ਥੋੜੀ ਜਿਹੀ ਹਾਲੇ।
ਲੈ ਲੈ, ਬਾਪੂ ਦਾ ਪੂਰਾ ਕਾਇਮ ਹੈ, ਦੋ ਦੋ ਨੌਕਰੀਆਂ ਕਰੀਆਂ।
ਬਲਾਚੌਰ ਤੇ ਲਿਆਂਦੀਆਂ ਮੈਂ ਚਾਰ ਕੁਰਸੀਆਂ ਸਪੈਸ਼ਲ ਇਹਦੇ ਵਾਸਤੇ।
ਤੁਸੀਂ ਲਿਆਏ ਤੇ ਆ ਬੈਕ ਕੁਰਸੀ ਦਾ ਤਾਂ ਰੌਲਾ ਹੋ ਗਿਆ ਫਿਰ।
ਹਾਂ, ਮੈਂ ਲਿਆਇਆ ਖੁਦ। ਹਾਂ
ਹੈ ਇੱਧਰ ਅਮਰੀਕਾ ਕਹੀ ਜਾਂਦੇ ਆ, ਇੱਧਰ ਬਲਾਚੌਰ ਕਹੀ ਜਾਂਦੇ ਆ।
ਹਾਂ, ਐਵੇਂ ਕਹਿੰਦੇ ਬਲਾਚੌਰ ਤੇ ਲਿਆ ਮਹਿੰਗੀ ਕੁਰਸੀ ਸਭ ਤੇ।
ਹੈ ਤੁਸੀਂ ਲਿਆਏ ਤੇ ਕਿੰਨੇ ਦੀ ਆਈ ਤੀ ਜ਼ਿਆਦੇ?
ਮੈਂ ਲਿਆਇਆ ਖੁਦ। ਤੇਰਾਂ ਸੌ ਦੀ ਆਈ ਜੀ ਇੱਕ ਕੁਰਸੀ।
ਤੇਰਾਂ ਸੌ ਦੀ। ਦੋ ਜੋੜਾ ਤਾਂ ਲਿਆਏ ਹੋਣੇ ਘੱਟੋ ਘੱਟ।
ਨਹੀਂ, ਇੱਕ ਕੁਰਸੀ ਤੇਰਾਂ ਸੌ ਦੀ ਜੀ।
ਨਾ ਜੋੜਾ ਲਿਆਏ ਤੇ ਤੁਸੀਂ ਕਿ ਚਾਰ ਲਿਆਏ ਤੇ?
ਚਾਰ ਚਾਰ ਲਿਆਇਆ ਜੀ।
ਦੋ ਜੋੜੇ ਲਿਆਏ ਤੇ ਤੇਰਾਂ ਸੌ ਦੀ ਇੱਕ।
ਹਾਂ,
ਕਿੰਨੇ ਸਾਲ ਹੋ ਗਏ? ਦੋ।
ਦੋ ਸਾਲ ਹੋਏ।
ਬੜੀ ਮਜ਼ਬੂਤ ਕੁਰਸੀ ਹੈ।
ਹਾਂਜੀ,
ਅਮਰੀਕਾ ਵਾਲੀ ਕਿੱਦਾਂ ਬਣ ਗਈ ਬਾਪੂ? ਇੱਧਰ ਤੱਕ ਇਹ ਤੁ- ਤੁਹਾਡੇ ਕਿਆ ਲੱਗਦੇ ਆ ਇਹ?
ਇਹ ਡੈਡੀ ਹੈ ਜੀ।
ਤੁਹਾਡੇ ਡੈਡੀ। ਨੇੜੇ ਨੂੰ ਆਓ ਤੁਸੀਂ। ਆਹ ਦੇਖੋ ਜੀ, ਬਾਪੂ ਜੀ ਤੇ ਉਹਨਾਂ ਦੇ ਬੇਟਾ ਜੀ ਨਾਲ ਨਾਲ, ਮਹਿੰਦਰ ਸਿੰਘ ਬਾਪੂ ਜੀ ਦਾ ਨਾਮ, ਮਿਹਰ ਸਿੰਘ ਬਾਪੂ ਜੀ ਦਾ ਨਾਮ ਤੇ ਤੁਹਾਡਾ ਨਾਮ ਹਰਿੰਦਰ ਸਿੰਘ।
ਮੇਹਰ ਸਿੰਘ, ਹਰਿੰਦਰ ਸਿੰਘ।
ਵਾਹ ਜੀ ਵਾਹ, ਨਜ਼ਾਰਾ ਆ ਗਿਆ ਜੀ ਤੁਹਾਨੂੰ ਦੋਹਾਂ ਨੂੰ ਇਕੱਠਿਆਂ ਨੂੰ ਦੇਖ ਕੇ, ਮਜ਼ਾ ਗਿਆ ਆ। ਔਰ ਬਾਪੂ ਵਾਸਤੇ ਕੁਰਸੀ ਲਿਆਂਦੀ ਹੈ, ਹੈਂ
ਤੇ ਕੁਰਸੀ ਬਜ਼ੁਰਗਾਂ ਵਾਸਤੇ ਕੁਰਸੀ ਲਿਆਉਣੀ ਓ ਹੈ ਜੀ, ਨਹੀਂ ਦੇਖ ਕੇ।
ਮਹਿੰਗੀ ਤੇ ਮਹਿੰਗੀ ਦੇਖ ਕੇ।
ਹੂੰ ਮਾਂ ਬਾਪ ਦੀ ਸੇਵਾ ਕਰਨੀ ਆ ਫਿਰ ਫਰਜ਼ ਬਣਦਾ, ਸਭ ਤੋਂ ਬੜੀ ਜ਼ਰੂਰੀ ਹੈ ਜੀ।
ਵਾਹ ਜੀ। ਹਾਂ, ਮਾਂ ਬਾਪ ਦੀ ਸੇਵਾ ਤੇ ਕਰਨੀ ਬਹੁਤ ਜ਼ਰੂਰੀ ਹੈ,
ਇਹਦੇ ਉੱਪਰ ਤਾਂ ਕੁਝ ਨਹੀਂ ਹੈਗਾ, ਇਹਦੇ ਉੱਪਰ ਕੁਝ ਨਹੀਂ, ਠੀਕ ਹੈ ਨਾ।
ਇਹਦੇ ਉੱਪਰ ਕੁਛ ਨਹੀਂ ਹੈ।
ਇਹਨਾਂ ਸਾਨੂੰ ਦੁਨੀਆ ਦਿਖਾਈ ਹੈ, ਸਭ ਤੋਂ ਬੜੀ ਸੇਵਾ ਇਹੀ ਹੈ, ਜੜ੍ਹ ਇਹੀ ਹੈ ਜੀ ਬਸ।
ਹਾਂ, ਜੜ ਤਾਂ ਇਹੀ ਹੈ, ਸਾਡਾ ਤਾਂ ਵਜੂਦ ਇਹਨਾਂ ਕਰਕੇ ਹੈ।
ਹਾਂ, ਇਹਨਾਂ ਕਰਕੇ ਖੜ੍ਹੇ ਹਾਂ ਅਸੀਂ ਇੱਥੇ।
ਲਓ ਜੀ ਦੇਖੋ, ਇਹੋ ਜਿਹੇ ਬੱਚੇ ਪੁੱਤਰ, ਮੈਂ ਕਹਿੰਦਾ ਵੀ ਕਹਿੰਦੇ ਵੀ ਪੰਜਾਬ 'ਚ ਜਾਂ ਹੁਣ ਕਹਿੰਦੇ ਸਮਾਂ ਬਦਲ ਗਿਆ, ਬੜਾ ਨਿਘਾਰ ਆ ਗਿਆ, ਪਰ ਸਾਨੂੰ ਚੰਗੇ ਚੰਗੇ ਬਹੁਤ ਮਿਲਦੇ ਆ।
ਨਹੀਂ ਨਹੀਂ ਨਹੀਂ, ਬਦਲਿਆ ਨਹੀਂ,
ਹਾਂਜੀ,
ਸਾਡਾ ਤਾਂ ਸੇਵਾ ਕਰਨਾ ਫਰਜ਼ ਹੈ ਜੀ ਇਹਨਾਂ ਦਾ ਬਸ।
ਹਾਂ, ਆਹ ਹੈ ਅਸਲੀ ਗੱਲ। ਲਓ ਜੀ ਸਰੋਤਿਓ, ਕਰਿਓ ਕਮੈਂਟ। ਸੇਵਾ ਕਰਨਾ ਬਾਪੂ ਜੀ ਦਾ ਫਰਜ਼ ਹੈ ਔਰ ਬਾਪੂ ਜੀ ਵਾਸਤੇ ਕੁਰਸੀ ਚੁਣ ਕੇ ਕੋਈ ਰੇਟ ਨਹੀਂ ਕਰਿਆ, ਮਹਿੰਗੀ ਤੇ ਮਹਿੰਗੀ, ਉਹਨੂੰ ਕਿਆ ਕਿਹਾ ਵਧੀਆ ਤੇ ਵਧੀਆ ਦੇ ਹੈ।
ਸਭ ਤੋਂ ਮਹਿੰਗੀ ਇਹੀ ਸੀਗੀ ਉਹਨਾਂ ਕੋਲ, ਲੈ ਕੇ ਆਂਦੀ ਬਸ।
ਅੱਛਾ, ਉਹੀ ਲੈਂਦੀ ਤੁਸੀਂ।
ਹੂੰ।
ਵਾਹ ਜੀ ਵਾਹ, ਕਿਆ ਕੰਮ ਕਿਆ ਕਰਦੇ ਤੁਸੀਂ?
ਅਸੀਂ ਤਾਂ ਖੇਤੀਬਾੜੀ ਕਰਦੇ ਹਾਂ।
ਖੇਤੀਬਾੜੀ। ਬਾਪੂ ਤੁਸੀਂ ਵੀ ਖੇਤੀਬਾੜੀ ਕਰੀਏ?
ਪਹਿਲਾਂ ਕਰੀ।
ਹਲ ਚਲਾਇਆ ਦੂਆ ਬਲਦਾਂ ਵਾਲਾ ਵੀ?
ਪੂਰਾ ਪੂਰਾ ਪੂਰਾ।
ਚਲਾਇਆ ਚਲਾਇਆ ਜੀ ਇਹਨਾਂ ਨੇ ਪੂਰਾ।
ਅੱਛਾ, ਉਹ ਬੱਲੇ ਬੱਲੇ ਬੱਲੇ,
ਹੂੰ ਪੂਰਾ ਪੂਰਾ ਚਲਾਇਆ ਜੀ।
ਕਲਾੜੀਆਂ ਕਲਾੜੀਆਂ ਵੀ ਚਲਾਈਆਂ,
ਕਲਾੜੀਆਂ ਵੀ ਚਲਾਈਆਂ, ਹਲ ਵੀ ਚੜਾਇਆ ਹੈ, ਸਾਰੇ ਕੰਮ ਕਰੇ।
ਹਾਂ, ਸਾਰੇ ਕੰਮ ਕਰੇ।
ਉਹ ਜਦ ਬਲਦਾਂ ਦੇ ਗਲਾਂ 'ਚ ਟੱਲੀਆਂ ਹੁੰਦੀਆਂ ਤੀਆਂ ਬੰਨੀਆਂ ਹਨਾ, ਘੁੰਗਰੂ ਪਾਏ ਪਏ ਹਨਾ,
ਹਾਂ ਹਾਂ ਹਾਂ, ਘੁੰਗਰੂ ਪਾਏ। ਹਾਂ
ਪੁਰਾਣੀ ਹੱਥ 'ਚ ਫੜ ਕੇ।
ਹਾਂ।
ਤੜਕੇ ਤਿੰਨ ਵਜੇ ਨਿਕਲਦੇ ਸੀਗੇ ਜੀ
ਫਿਰ
ਅੱਛਾ,
ਇੱਥੋਂ, ਬਾਗ ਵਾਲੀ ਪੈਂਦਾ ਜੀ ਦੂਰ ਪਿੰਡ,
ਹਮ,
ਤਿੰਨ ਵਜੇ ਨਿਕਲ ਜਾਂਦੇ ਤੇ।
ਤਿੰਨ ਵਜੇ ਤੜਕੇ।
ਹਾਂਜੀ ਬਾਪੂ ਜੀ, ਕਿਆ ਕਹਿੰਦੇ?
ਫਿਰ ਉਹ ਜਦ ਉਹਨਾਂ ਗੋਹਾ ਕਰਨਾ, ਫਿਰ ਐਂ ਹੱਥ ਵਿੱਚ ਫੜਨਾ, ਫੜੇ ਫੜੇ ਆਏ ਹੱਥ।
ਅੱਛਾ, ਜਦ ਉਹਨੇ ਬਲਦ ਨੇ ਗੋਹਾ ਕਰਨਾ, ਹੱਥ 'ਚ ਲੈ ਲੈਣਾ, ਗਿਰੇ ਨਾ।
ਹਾਂ, ਐਂ, ਬਿਗੜੇ ਨਾ, ਉਹ ਵੀ ਬਾਹਰ ਛੱਡਣਾ। ਦੇਖ ਲਓ,
ਵਾਹ ਜੀ ਵਾਹ, ਤੁਹਾਨੂੰ ਯਾਦ ਆ ਗਿਆ ਉਹ ਦ੍ਰਿਸ਼।
ਪੂਰਾ ਦੇ- ਯਾਦ ਹੈ, ਪੂਰਾ ਦੇਖਿਆ ਉਹਦੀ।
ਪੁਰਾਣਾ ਜ਼ਮਾਨਾ ਦੇਖਿਆ ਵਾ ਜੀ, ਖੇਤੀ ਜਿਹੜਾ ਆਇਆ ਵਾ ਇਹਨਾਂ ਨੇ ਸ਼ੁਰੂ ਤੇ ਖੇਤੀ ਕਰੀ ਵੀ ਪੂਰੀ।
ਹਾਂ, ਵਾਹ ਜੀ ਵਾਹ। ਆਹ ਅੰਬ ਬੜੇ ਸੋਹਣੇ ਲੱਗੇ ਪਿੱਛੇ ਤੁਹਾਡੇ ਨੂੰ ਹੈਂ।
ਆਇਆ ਵੀ ਆ ਜਾ ਪੱਤਰਕਾਰ, ਉੱਠ ਅੰਬ ਵੀ ਹੈ। ਇੱਧਰ ਆਓ ਜੀ।
ਆਹ ਦੇਖੋ ਜੀ ਅੰਬ ਲੱਗਿਆ ਹੋਇਆ, ਮੈਂ ਤੁਹਾਨੂੰ ਦਿਖਾਨਾ ਜੀ। ਆਹ ਲਓ ਜੀ, ਨਿੱਕਾ ਜਿਹਾ ਪੇੜ ਹੈ, ਦਰਖਤ ਹੈ।
ਹਾਂ ਦਿਖਾ ਦਿਓ, ਇੱਕ ਪਿੱਛੇ ਵੀ ਹੈਗਾ ਹੋਰ
ਅਜੇ ਅਜੇ ਬੂਰ, ਅਜੇ ਬੂਰ ਵੀ ਚੱਲ ਰਿਹਾ ਇਹਨੂੰ ਆ ਰਿਹਾ। ਇਹ ਇਹ ਕਾਹਤੇ ਲੇਟ ਬੂਰ ਆ ਰਿਹਾ ਇਹਨੂੰ?
ਹਾਈਬ੍ਰਿਡ ਹੈ ਇਹ।